ravneet singh bittu ਕਿ ਉਹਨਾਂ ਨੂੰ ਬੇਸਿਕ ਐਜੂਕੇਸ਼ਨ ਤੇ ਇਨਫੋਰਮੇਸ਼ਨ ਘੱਟ ਹੈ। ਫੁੱਲ ਚੜਾ ਤੇ ਸਰੋਪੇ ਪਾ, ਇਹ ਸਭ ਡਰਾਮੇਬਾਜ਼ੀ ਹੈ। ਜਜ਼ਬਾਤਾਂ ਦੇ ਸਿਰ ਤੇ ਲੀਡਰਸ ਲੋਕਾਂ ਨੂੰ ਖੇਡਦੇ ਆ ਕਿ ਨਹੀਂ ਤਾਂ ਮੇਰਾ ਖਿਆਲ ਡਰਾਮੇਬਾਜ਼ੀ ਨਹੀਂ ਕਰੂ ਜਿਵੇਂ ਆ ਦੂਜੀਆਂ ਪਾਰਟੀਆਂ ਕਰ। ਸਭ ਤੋਂ ਪਹਿਲਾਂ ਤਾਂ ਭਗਤ ਸਿੰਘ ਜੀ ਦੀ ਪਾਰਟੀ ਦਾ ਜੋ ਪਹਿਲਾ ਨਾਮ ਰੱਖਿਆ ਗਿਆ ਸੀ, ਉਹ ਹਿੰਦੁਸਤਾਨ ਰਿਪਬਲਿਕ ਐਸੋਸੀਏਸ਼ਨ ਰੱਖਿਆ ਗਿਆ ਸੀ, H R A. After that ਉਹਨਾਂ ਦੇ ਏਜੰਡਿਆਂ ਨੂੰ, ਉਹਨਾਂ ਨੇ ਆਪਣੇ ਜੀਵਨ ਪ੍ਰਤੀ ਜੋ ਮੁੱਦੇ ਸੀ ਉਹਨਾਂ ਨੂੰ ਦੇਖਦੇ ਹੋਏ ਪਾਰਟੀ ਦਾ ਨਾਮ ਬਦਲ ਕੇ ਰੱਖਤਾ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ। ਇਹ ਤਾਂ ਚਲੋ ਇੱਕ ਬਹੁਤ ਬੇਸਿਕ ਗੱਲ ਹੈ ਜੋ ਅਸੀਂ ਕਿਤਾਬਾਂ ਵਿੱਚ ਵੀ ਪੜ੍ਹੀ ਹੋਏਗੀ, ਆਪਣੀ ਐਜੂਕੇਸ਼ਨ 'ਚ ਵੀ ਪੜ੍ਹੀ ਹੈ, ਸੋਸ਼ਲ ਲਾਈਫ 'ਚ ਵੀ ਪੜ੍ਹੀ ਹੈ। ਪਰ ਮੈਂ ਇਹਦੇ ਤੇ ਇੱਕ ਗੱਲ ਕਹਿਣੀ ਚਾਹੁੰਦਾ, ਸ਼ਰਮ ਆਉਂਦੀ ਹੈ ਉਹਨਾਂ ਰਵਾਇਤੀ ਪਾਰਟੀਆਂ ਦੇ ਆਗੂਆਂ ਤੇ ਜਿਨ੍ਹਾਂ ਨੇ ਇਤਿਹਾਸ 'ਚ ਮੰਤਰੀਆਂ, ਮੰਤਰੀਸ਼ਿਪਸ ਤੋਂ, ਮਿਨਿਸਟਰੀਸ਼ਿਪਸ ਤੋਂ ਲੈ ਕੇ ਵੱਡੇ ਵੱਡੇ ਅਹੁਦਿਆਂ ਤੇ ਬੈਠੇ। Specially I really shame to listen ਕਿ ਸਰ ravneet singh bittu ਦੀ ਮੈਂ ਉਹਨਾਂ ਦੀ ਵੀਡੀਓ ਦੇਖ ਰਿਹਾ ਸੀ, ਪਤਾ ਨਹੀਂ ਏ ਬੀ ਸੀ ਚੈਨਲ ਤੇ, ਤੇ ਮਿਸਟਰ ਰਕੇਸ਼ ਪਾਂਡੇ, ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਸ਼ਹੀਦ ਭਗਤ ਸਿੰਘ ਜੀ ਦੀ ਪਾਰਟੀ ਦਾ ਨਾਮ ਕੀ ਹੈ। ਤੇ ਸ਼ਹੀ ਜਿਹੜੇ ਸਰ ravneet singh bittu ਨੇ ਨਾ ਜੀ, ਇਹ ਆਪਣੇ ਗ੍ਰੈਂਡਫਾਦਰ ਸਾਹਿਬ ਬੇਅੰਤ ਸਿੰਘ ਜੀ ਦੀ ਸ਼ਹੀਦੀ ਨੂੰ ਬੇਸ ਬਣਾਉਂਦੇ ਆ ਕਿ ਮੈਂ ਤਾਂ ਸ਼ਹੀਦ ਪਰਿਵਾਰ ਦਾ ਮੁੰਡਾ, ਤੇ ਉਹਨਾਂ ਨੂੰ ਇਹ ਪਤਾ ਵੀ ਅਸੀਂ ਸ਼ਹੀਦ ਪਰਿਵਾਰ ਦੇ ਆ, ਤੇ ਜਿਨ੍ਹਾਂ ਨੇ ਦੇਸ਼ ਲਈ ਸ਼ਹੀਦੀਆਂ ਦੇਤੀਆਂ ਉਹਨਾਂ ਦਾ ਇਹਨਾਂ ਨੂੰ ਇਤਿਹਾਸ ਤੇ ਉਹਨਾਂ ਦਾ ਹੋਮਵਰਕ ਹੀ ਨਹੀਂ ਹੈ। So it is very shame. Akali Dal ਵਾਲੇ ਵੀ ਉੱਥੇ ਗਏ ਜੀ, ਫੁੱਲ ਚੜਾ ਤੇ ਸਰੋਪੇ ਪਾ, ਇਹ ਸਭ ਡਰਾਮੇਬਾਜ਼ੀ ਹੈ। ਮੇਰੇ ਹਿਸਾਬ ਨਾਲ ਇੱਥੇ ਸ਼ਹੀਦ ਭਗਤ ਸਿੰਘ ਵਰਗੇ ਇਹਨਾਂ ਜਿਹੜੇ ਮਾਰਟਰਸ ਨੇ, ਸਾਡੇ ਹੀਰੋ ਨੇ, ਹੀਰੋਜ਼ ਨੇ, ਇਹਨਾਂ ਲਈ ਸਹੀ ਮਾਇਨੇ 'ਚ ਸ਼ਰਧਾ ਤੇ ਰਿਸਪੈਕਟ ਹੋਣੀ ਚਾਹੀਦੀ ਹੈ। ਸਰੋਪੇ ਪਾਉਣ ਨਾਲ, ਹਾਰ ਪਾਉਣ ਨਾਲ ਮੇਰਾ ਖਿਆਲ ਕੋਈ ਰਿਸਪੈਕਟ ਨਹੀਂ ਹੈ। ਇਹ ਉਹੀ ਗੱਲ ਹੈ ਨਾ, ਮੈਂ ਸੁਣ ਰਿਹਾ ਸੀਗਾ, ਇਹ ਜਜ਼ਬਾਤਾਂ ਦੇ ਸਿਰ ਤੇ ਲੀਡਰਸ ਲੋਕਾਂ ਨੂੰ ਖੇਡਦੇ ਆ, ਨਾ ਕਿ ਤੱਥਾਂ ਦੇ ਆਧਾਰ ਤੇ। ਸੋ ਮੈਂ ਕੰਡੈਮ, ਮੈਂ ਇਸ ਚੀਜ਼ ਨੂੰ ਬਹੁਤ ਮਾੜਾ ਕਹਿਣਾ ਰਵਨੀਤ ਬਿੱਟੂ ਜੀ। ਔਰ ਦੇਖੋ ਸ਼ਹਿਰ 'ਚ ਬੋਰਡ ਲਾਏ ਹੋਏ ਡਿਵੈਲਪਮੈਂਟ ਦੇ, ਮੈਂ ਰਵਨੀਤ ਬਿੱਟੂ ਜੀ ਨੂੰ ਇਹ ਪੁੱਛਣਾ ਚਾਹੁੰਦਾ ਵੀ ਸਾਰੇ ਸ਼ਹਿਰ ਦੀਆਂ ਸੜਕਾਂ ਟੁੱਟੀਆਂ ਹੋਈਆਂ ਜੀ, ਉਹ ਕਿੱਥੇ ਨੇ? ਬੋਰਡਾਂ ਤੇ ਇੰਨਾ ਕੁਝ ਲਿਖਿਆ ਆ। ਪਿਛਲੇ ਮੇਅਰ ਵੇਲੇ ਇਹਨਾਂ ਨੇ ਆਵਾਰਾ ਕੁੱਤੇ ਇਕੱਠੇ ਕਰਕੇ ਛੱਡੇ ਸੀ ਕਾਰਪੋਰੇਸ਼ਨ 'ਚ ਹੈ, ਤੇ ਇੰਨਾ ਹੰਗਾਮਾ ਹੋਇਆ ਸੀ। ਅੱਜ ਕਿੱਥੇ ਨੇ? ਅੱਜ ਇਹਨਾਂ ਦਾ ਮੇਅਰ ਹੈ, ਅੱਜ ਕੀ ਬੱਚਿਆਂ ਨੂੰ ਉਹ ਕੁੱਤੇ ਕੱਟਣੋਂ ਹਟ ਗਏ? ਸੋ ਮੈਂ ਕਹਿਣਾ ਇਹ ਚਾਹੁੰਦਾ, ਓਵਰਆਲ ravneet singh bittu ਜਿਹੜੇ ਕਿ ਸਾਡੇ ਸੰਸਦ ਨੇ, ਉਹਨਾਂ ਦੀ ਪੋਸਟ, ਉਹਨਾਂ ਦੇ ਅਹੁਦਿਆਂ ਨੂੰ ਦੇਖਦੇ ਹੋਏ ਮੈਨੂੰ ਇਹ ਲੱਗਦਾ, ਮੈਂ ਸਮਝਦਾ ਕਿ ਉਹਨਾਂ ਨੂੰ ਬੇਸਿਕ ਐਜੂਕੇਸ਼ਨ ਤੇ ਇਨਫੋਰਮੇਸ਼ਨ ਘੱਟ ਹੈ। ਉਹ ਆਪਣੇ ਇਤਿਹਾਸ ਬਾਰੇ ਸਭ ਤੋਂ ਪਹਿਲਾਂ ਹੋਣੀ ਚਾਹੀਦੀ, ਫੇਰ ਹੀ ਆਪਣੇ ਲੁਧਿਆਣੇ ਦਾ ਸੁਧਾਰ ਕਰਨਗੇ ਜੀ।
ਸੋ ਇਸ ਤੋਂ ਇਲਾਵਾ ਅਕਾਲੀ ਦਲ ਜਾਂ ਜਿਹੜੇ ਵੀ ਬੰਦੇ ਨੇ ਜਿਹੜੇ ਫੁੱਲ ਉੱਥੇ ਭੇਂਟ ਕੀਤੇ ਨੇ, ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ, ਅਪੀਲ ਕਰਦਾ ਕਿ ਜੇ ਸਤਿਕਾਰ ਦੇਣਾ ਤਾਂ ਦਿਲੋਂ ਦਿਓ, ਐਵੇਂ ਉੱਥੇ ਜਾ ਕੇ ਜਿੰਦਾਬਾਦ ਕਰਕੇ ਕਿਸੇ ਨੂੰ ਕੋਈ ਵੀ ਸ਼ਰਧਾਂਜਲੀ ਨਹੀਂ ਦਿੱਤੀ ਜਾਂਦੀ। ਕਿਹੜੀ ਪਾਰਟੀ ਛੱਡਣ ਦਾ ਜੀ?
ਸ਼੍ਰੋਮਣੀ ਅਕਾਲੀ ਦਲ ਬਾਦਲ।
ਮੈਂ ਤਾਂ ਸ਼੍ਰੋਮਣੀ ਅਕਾਲੀ ਦਲ ਸੀਗਾ ਹੀ ਨਹੀਂ ਜੀ ਕਦੇ, ਨੈਵਰ। ਮੇਰੇ ਉਹਨਾਂ ਨਾਲ ਆਈਡੀਓਲੋਜੀਕਲ ਕਮਿਊਨੀਕੇਸ਼ਨ ਵਧੀਆ ਸੀਗੇ।
ਓਕੇ।
ਸੁਖਬੀਰ ਜੀ ਨੂੰ ਤੇ ਉਹਨਾਂ ਦੀ ਪਾਰਟੀ ਨੂੰ ਮੈਂ ਲਾਈਕ ਕਰਦਾ ਸੀ।
ਓਕੇ।
ਮੇਰੇ ਕੋਲ ਤਾਂ ਮੁੱਢਲੀ ਮੈਂਬਰਸ਼ਿਪ ਵੀ ਹੈ ਨਹੀਂ ਜੀ।
ਓਕੇ।
ਜਦੋਂ ਯੂਥ ਵਾਲਿਆਂ ਨੂੰ ਫ੍ਰੀ ਕਾਰਡ ਫੜ ਫੜ ਕੇ ਦਿੰਦੇ ਰਹੇ ਨੇ, ਮੈਂ ਤਾਂ ਉਦੋਂ ਵੀ ਨਹੀਂ ਜੀ ਕਾਰਡ ਲਿਆ।
ਓਕੇ।
ਟਕਸਾਲੀ ਪਾਰਟੀ ਜੁਆਇਨ ਕਰਨ ਦਾ ਕਾਰਨ ਇਹ ਹੈ ਕਿ ਉਹਨਾਂ ਨੇ ਸਟੈਂਡ ਲਿਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਬਹਿਬਲ ਕਲਾਂ, ਡਰੱਗਜ਼, ਰੇਤ ਮਾਫੀਆ, ਇਹਨਾਂ ਇਸ਼ੂਜ਼ ਨੂੰ। ਟਕਸਾਲੀ ਵੀ ਵਿਚਾਰੇ ਬਾਹਰ ਕਿਉਂ ਗਏ? ਉਹ ਸ਼੍ਰੋਮਣੀ ਅਕਾਲੀ ਦਲ ਦਾ ਹੀ ਹਿੱਸਾ ਸੀ ਸੀਗੇ। ਉਹਨਾਂ ਦੀ ਚੱਲੀ ਨਹੀਂ, ਜਮਾ ਪਾਰਟੀ ਲੀਹ ਤੋਂ ਥੱਲੇ ਲਹਿ ਗਈ, ਖੱਤਿਆਂ 'ਚ ਡਿੱਗੀ ਪਾਰਟੀ ਜਾ ਕੇ। ਹਾਰ ਕੇ ਉਹਨਾਂ ਨੇ ਮਿੰਨਤਾਂ ਮਿੰਨਤਾਂ ਕਰ ਕਰਕੇ ਜਦੋਂ ਉਹਨਾਂ ਨੇ ਸੁਖਬੀਰ ਜੀ ਉਹਨਾਂ ਨੇ ਤੇ ਇਹਨਾਂ ਦੇ ਜਿਹੜੇ ਗਾਂਹ ਨਵੇਂ ਆਉਣ ਵਾਲੇ ਜਰਨੈਲ ਨੇ ਪਾਰਟੀਆਂ ਦੇ, ਜਦੋਂ ਉਹਨਾਂ ਨੇ ਇਸ ਚੀਜ਼ ਨੂੰ ਫੋਲੋ ਹੀ ਨਹੀਂ ਕੀਤਾ ਤਾਂ ਟਕਸਾਲੀ ਕਹਿੰਦੇ ਜੀ ਸਾਡੀ ਸੋਚ ਨਹੀਂ ਰਲਦੀ, ਇਸ ਕਰਕੇ ਟਕਸਾਲੀ ਅੱਡ ਹੋਏ। ਮੈਂ ਬਹੁਤ ਨੇੜੇ ਸੀ ਅਕਾਲੀ ਦਲ ਪਾਰਟੀ ਦੇ ਔਰ ਆਈਡੀਓਲੋਜੀਕਲ ਨੇੜੇ ਸੀ, ਪਰ ਇਹਨਾਂ ਗੱਲਾਂ ਕਰਕੇ ਥੋੜਾ ਮਨ ਨੂੰ ਠੇਸ ਪਹੁੰਚੀ। ਔਰ ਮੇਰੀ ਸੋਚ ਮੁਤਾਬਕ ਇਹ ਹੈ ਕਿ ਟਕਸਾਲੀ ਪਾਰਟੀਆਂ ਦੀ ਜਿਹੜੀ ਟਕਸਾਲੀਆਂ ਦੀ ਜਿਹੜੀ ਸਾਡੇ ਸੋਚ ਹੈ, ਚਾਹੇ ਉਹ ਸ਼ਹੀਦਾਂ ਨੂੰ ਲੈ ਕੇ ਹੋਵੇ, ਚਾਹੇ ਪੰਜਾਬ ਦੀ ਡਿਵੈਲਪਮੈਂਟ ਨੂੰ ਲੈ ਕੇ ਹੋਵੇ, ਚਾਹੇ ਕਿਸੇ ਮੁੱਦੇ ਤੇ ਹੋਵੇ, ਉਹ ਸਟੈਂਡ ਵਾਲੀ ਹੈ। ਉਹ ਕੱਲੀ ਵਪਾਰ ਵਧਾਉਣ ਵਾਲੀ ਜਾਂ ਆਪਣੀ ਨਿੱਜੀ ਕੰਪਨੀਆਂ ਵਧਾਉਣ ਵਾਲੀ ਨਹੀਂ। ਸਹੀ ਸ਼੍ਰੋਮਣੀ ਅਕਾਲੀ ਦਲ ਸੀ ਜਿਹੜਾ ਉੱਨੀ ਸੌ ਵੀਹ ਚ ਬਣਿਆ ਸੀ। ਇਹ ਤਾਂ ਪਿੱਛੇ ਜਦੋਂ ਬਾਦਲ ਲੱਗਿਆ ਉਸ ਤੋਂ ਬਾਅਦ ਹੀ ਪ੍ਰੋਬਲਮਸ ਆਉਣ ਲੱਗੀਆਂ। ਸ਼੍ਰੋਮਣੀ ਅਕਾਲੀ ਦਲ 'ਚ ਪ੍ਰੋਬਲਮਸ ਨਹੀਂ ਗਈਆਂ, ਤਾਂ ਜਦੋਂ ਤਾਂ ਬਾਦਲ ਫੈਮਿਲੀ ਤੇ ਦੂਜੇ ਤੀਜੇ ਅੱਗੇ ਆਉਣ ਲੱਗੇ ਤਾਂ ਪ੍ਰੋਬਲਮਸ ਆ। ਸਾਡੀ ਪਾਰਟੀ ਜੇ ਸ਼ਹੀਦਾਂ ਨੂੰ ਇੱਦਾਂ ਸ਼ਰਧਾਂਜਲੀਆਂ ਦਊਗੀ ਤਾਂ ਉਹ ਸੱਚੇ ਮਨ ਨਾਲ ਦਊਗੀ, ਨਹੀਂ ਤਾਂ ਮੇਰਾ ਖਿਆਲ ਡਰਾਮੇਬਾਜ਼ੀ ਨਹੀਂ ਕਰੂ ਜਿਵੇਂ ਆ ਦੂਜੀਆਂ ਪਾਰਟੀਆਂ ਕਰਦੇ।